ਉਹ ਸਵਾਰੀ ਤੋਂ ਹੁੰਦੀ ਹੈ।
ਹਾਂਜੀ।
ਕਿਉਂਕਿ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਘੋੜ ਸਵਾਰੀ ਜਿਹੜੀ ਹੈ ਨਾ, ਉਹ ਪਿਤਾ ਪੁਰਖੀ ਹੈ।
ਹਾਂਜੀ।
ਕਿ ਸਾਡੇ ਪੁਰਾਣੇ ਜਿੰਨੇ ਵੀ ਯੋਧੇ ਨੇ, ਜਿੰਨੇ ਵੀ ਬਹਾਦਰ ਨੇ, ਉਹ ਘੋੜਿਆਂ ਤੇ ਜੰਗਾਂ ਲੜਦੇ ਰਹੇ ਨੇ।
ਹਾਂਜੀ। ਹਾਂਜੀ।
ਤੇ ਅਸੀਂ ਜਿਹੜੀ ਧਰਤੀ 'ਚ ਰਹਿ ਰਹੇ ਹਾਂ, ਜਿਹੜੀ ਧਰਤੀ 'ਚ ਜੰਮੇ ਆ, ਜਿਹੜੀ ਧਰਤੀ ਦਾ ਪਾਣੀ ਪੀ ਰਹੇ ਹਾਂ, ਇਸ ਧਰਤੀ 'ਚ ਉਹਨਾਂ ਦਾ ਖੂਨ ਡੁੱਲਿਆ।
ਹਾਂਜੀ। ਹਾਂਜੀ।
ਤੇ ਸਾਡੇ ਖੂਨ ਦੇ ਵਿੱਚ ਉਹ ਚੀਜ਼ਾਂ ਰਲੀਆਂ ਨੇ ਕਿ ਸਾਨੂੰ ਸ਼ਸਤਰਬਾਜ਼ੀ ਤੇ ਘੋੜਸਵਾਰੀ ਜਿਹੜੀ ਹੈ, ਉਹ ਸਾਡੇ ਅੰਦਰ ਹੈ। ਤੇ ਜਦੋਂ ਅਸੀਂ ਘੋੜੇ ਨੂੰ ਵੇਖਦੇ ਹਾਂ, ਘੋੜੇ ਤੇ ਚੜ੍ਹੇ ਹੋਏ ਕਿਸੇ ਬੰਦੇ ਨੂੰ ਵੇਖਦੇ ਹਾਂ, ਤੇ ਉਹ ਚੀਜ਼ਾਂ ਆਪਣੇ ਆਪ ਅੰਦਰੋਂ ਨਿਕਲਦੀਆਂ ਨੇ।
ਠੀਕ ਹੈ ਜੀ।
ਪਰ ਸਾਡਾ ਵੀ ਸਾਰੇ ਪੰਜਾਬੀਆਂ ਦਾ, ਕਿਸੇ ਬੰਦੇ ਨੇ ਭਾਵੇਂ ਘੋੜਾ ਰੱਖਿਆ ਭਾਵੇਂ ਨਹੀਂ ਰੱਖਿਆ, ਪਰ ਜਿਹੜਾ ਵੀ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ, ਉਹਨੂੰ ਇੱਕ ਵਾਰੀ ਪੁੱਛੋ ਵੀ ਜਦੋਂ ਕੋਈ ਘੋੜੇ ਤੇ ਚੜ੍ਹਿਆ ਜਾਂਦਾ ਤੇ ਤੁਹਾਨੂੰ ਵੇਖ ਕੇ ਕੀ ਹੁੰਦਾ, ਤੇ ਉਹ ਆਪ ਕਹੂਗਾ ਵੀ ਅੰਦਰੋਂ ਖੂਨ ਉਬਾਲਾ ਖਾਂਦਾ, ਯਾਰ ਮੈਂ ਵੀ ਬਹਿਣਾ।
ਹਾਂਜੀ। ਹਾਂਜੀ।
ਪਰ ਇਹ ਬਹਾਦਰੀ ਤੇ ਦਲੇਰੀ ਦਾ।
ਠੀਕ ਹੈ ਜੀ।
ਹੁਣ ਕੋਈ ਮੱਝ ਨੂੰ ਫੜ ਕੇ ਥੋੜਾ ਕਹੂ ਮੈਂ ਦਲੇਰ ਆ।
ਹਾਂਜੀ।
ਘੋੜੇ ਨੂੰ ਫੜ ਕੇ ਕਹਿਣ ਦੀ ਵੀ ਲੋੜ ਨਹੀਂ।
ਹਾਂਜੀ।
ਪਰ ਇਹ ਕੰਮ ਸ਼ੌਂਕ ਨਾਲ ਹੋਣਾ ਜੇ, ਧੱਕੇ ਨਾਲ ਨਹੀਂ ਹੋਣਾ।
ਹਾਂਜੀ।
ਘੋੜੀਆਂ ਦਾ ਕੰਮ ਦੇਖੋ, ਘੋੜੀਆਂ 'ਚ ਰਹਿਣਾ ਪੈਣਾ। ਮੇਰੇ ਕੱਪੜਿਆਂ ਦਾ ਹਾਲ ਵੇਖੋ।
ਹਾਂਜੀ।
ਮੈਂ ਅਲੱਗ ਤੋਂ ਕੱਪੜੇ ਵੀ ਰੱਖੇ ਰਾਈਡਿੰਗ ਕਰਨ ਵਾਸਤੇ, ਜਾਂ ਘੋੜੇ ਤੇ ਕਾਠੀ ਪਾ ਕੇ ਵੀ ਬਹਿੰਦੇ ਆ ਕਿ ਆਪਣੇ ਆਪ ਨੂੰ ਬਚਾ ਕੇ ਵੀ ਰੱਖਣਾ ਵੀ ਚਲੋ ਸਾਰਾ ਦਿਨ ਚੱਲਣਾ।
ਹਾਂਜੀ।
ਪਰ ਸ਼ੌਂਕ ਇੰਨਾ ਕਿ ਮੇਰਾ ਘੋੜਾ ਇੱਥੇ ਲੇਟੇ ਮਾਰਦਾ ਪਿਆ ਸੀ ਮਿੱਟੀ 'ਚ।
ਹਾਂਜੀ।
ਪੂਰਾ ਭੱਜ ਰਿਹਾ, ਪਸੀਨਾ ਆਇਆ, ਮੇਰਾ ਦਿਲ ਕਰੀ ਜਾਂਦਾ ਮੈਂ ਬਹਿਣਾ ਹੀ ਬਹਿਣਾ, ਬਹਿਣਾ ਹੀ ਬਹਿਣਾ। ਮੈਂ ਛਾਲ ਮਾਰ ਕੇ ਉੱਤੇ ਬਹਿ ਗਿਆ, ਮੈਨੂੰ ਆਪਣੀ ਪਰਵਾਹ ਨਹੀਂ।
ਬਿਲਕੁਲ ਜੀ।
ਜੇ ਸ਼ੌਂਕ ਆ ਨਾ, ਤੇ ਆਹ ਤਾਂ ਚੀਜ਼ਾਂ ਦੀ ਕੁਰਬਾਨੀ ਆ।
ਹਾਂਜੀ।
ਘਰ ਜਾ ਕੇ ਧੋ ਲਾਂਗੇ, ਫਿਰ ਠੀਕ ਹੋ ਜਾਣਗੇ।
ਹਾਂਜੀ।
ਪਰ ਜੇ ਮੈਂ ਸਾਰਾ ਦਿਨ ਤੁਹਾਡੇ ਨਾਲ ਘੁੰਮ ਰਿਹਾ, ਲੋਕੀ ਕਹਿਣਗੇ ਮੁੰਡੇ ਨੇ ਗੰਦੀ ਪੈਂਟ ਪਾਈ ਆ। ਇਹ ਮੇਰਾ ਪਿਆਰ ਆ।
ਠੀਕ ਹੈ ਜੀ।
ਘੋੜੇ ਤੇ ਮੈਂ ਬੈਠਾ ਨਾ, ਮੇਰਾ ਰਹਿ ਹੀ ਨਹੀਂ ਸਕਦਾ, ਮੈਂ ਛਾਲ ਮਾਰ ਕੇ ਉੱਤੇ। ਮੈਂ ਜਿੱਦਾਂ ਦੇ ਮਰਜ਼ੀ ਕੱਪੜੇ ਪਾਏ ਹੋਣ, ਮੈਂ ਘੋੜੇ ਤੋਂ ਬਹਿ ਤੋਂ ਬਿਨਾਂ ਨਹੀਂ ਰਹਿ ਸਕਦਾ।
ਠੀਕ ਹੈ
ਜੇ ਤੁਹਾਡੇ ਅੰਦਰ ਇੰਨਾ ਜਨੂੰਨ, ਇੰਨਾ ਪਿਆਰ ਹੈਗਾ, ਤੁਸੀਂ ਤਾਂ ਘੋੜੇ ਪਾਲੋ।
ਠੀਕ ਹੈ ਜੀ।